ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਉਣ ਦਾ ਮਹੀਨਾ ਸ਼ਿਵ ਭਗਤਾਂ ਦੇ ਲਈ ਬਹੁਤ ਹੀ ਖਾਸ ਹੁੰਦਾ ਹੈ। ਸਾਉਣ ਦੇ ਮਹੀਨੇ ਦੇ ਵਿੱਚ ਸਾਰੇ ਸ਼ਿਵ ਭਗਤ ਭਗਤੀ ਦੇ ਵਿੱਚ ਰੰਗੇ ਨਜ਼ਰ ਆਉਂਦੇ ਹਨ। ਉੱਥੇ ਹੀ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇਹੋ ਜਿਹੇ ਸ਼ਿਵ ਭਗਤ ਤੋਂ ਜੋ ਕਿ ਪਿਛਲੇ 10 ਸਾਲ ਤੋਂ ਸ਼ਿਵ ਜੀ ਦਾ ਸ਼ਿੰਗਾਰ ਕਰਦੇ ਆ ਰਹੇ ਹਨ। ਹਰ ਸੋਮਵਾਰ ਉਹ ਜਾ ਕੇ ਸ਼ਿਵ ਜੀ ਦਾ ਸ਼ਿੰਗਾਰ ਕਰਦੇ ਹਨ, ਉਹ ਵੀ ਇਹੋ ਜਿਹੇ ਮੰਦਿਰ 'ਚ ਜਿਹੜਾ ਕਿ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਹੈ। ਜਦੋਂ ਸਾਡੇ ਪੱਤਰਕਾਰ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪੂਰਾ ਪਰਿਵਾਰ ਰਾਧਾ ਸਵਾਮੀ ਹੈ, ਪਰ ਉਹ ਸ਼ਿਵ ਜੀ ਨੂੰ ਮੰਨਦੇ ਹਨ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਜੀ ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ।
ਹਾਂਜੀ, ਕੀ ਮਾਮਲਾ ਜੀ, ਨਾਮ?
ਮੇਰਾ ਨਾਮ ਮਨੂ ਚਾਵਲਾ ਤੇ ਮਹਾਕਾਲ ਨੇ ਮੇਰਾ ਨਾਮ ਰੱਖਿਆ ਸ਼ਿਵ ਕਾ ਨੰਦੀ। ਉਹ ਸ਼ਿਵ ਦੇ ਨੰਦੀ ਤੋਂ ਨਾਮ ਤੋਂ ਹੁਣ ਬਾਬਾ ਜੀ ਨੇ ਹੁਣ ਆਪਣੀ ਪਛਾਣ ਬਣਾਈ ਹੋਈ ਹੈ ਮੇਰੀ। ਇਹ ਪਿਛਲੇ 10 ਸਾਲਾਂ ਤੋਂ ਉਪਰਾਲਾ ਨਹੀਂ ਕਹਿ ਸਕਦੇ, ਬਾਬਾ ਜੀ ਦੀ ਸੇਵਾ, ਬਾਬਾ ਜੀ ਨੇ ਸੇਵਾ ਲਾਈ ਪਿਛਲੇ 10 ਸਾਲਾਂ ਤੋਂ। ਤੇ ਆਪਣੇ ਜਿਸ ਜਿਸ ਸਥਾਨ 'ਤੇ ਤੁਸੀਂ ਬੈਠੇ ਹੈ, ਇਹ ਹੈਗਾ ਸਭ ਤੋਂ ਪਵਿੱਤਰ ਸਥਾਨ ਸ਼ਮਸ਼ਾਨ ਘਾਟ। ਸ਼ਮਸ਼ਾਨ ਦੇ ਹੀ ਵਿੱਚ ਮਹਾਕਾਲ ਵਿਰਾਜਮਾਨ ਕਰਦੇ ਆ। ਕਹਿੰਦੇ ਜਿੰਨੇ ਮਰਜ਼ੀ ਤੀਰਥ ਸਥਾਨ 'ਤੇ ਚੱਲ ਜਾਓ, ਆਖਿਰ ਲਾਸਟ ਆਪਾਂ ਨੂੰ ਇੱਥੇ ਆਉਣਾ ਪੈਣਾ ਤੇ ਪ੍ਰਭੂ ਆਪ ਵਿਰਾਜਮਾਨ ਬੈਠਾ ਹੈ। ਕਿਉਂ? ਕਿਉਂਕਿ ਪ੍ਰਭੂ ਨੇ ਹੀ ਤੁਹਾਨੂੰ ਇੱਧਰ ਆਸ਼ਰਾ ਦੇਣਾ ਤੁਹਾਨੂੰ, ਕਿਉਂਕਿ ਲਾਸਟ ਹੀ ਸਾਡਾ ਕਹਿੰਦੇ ਘਰ ਵੀ ਇਹੋ ਹੈ ਤੇ ਪ੍ਰਭੂ ਦੇ ਚਰਨਾਂ 'ਚ ਹੀ ਆਪਾਂ ਲੀਨ ਹੋਣਾ। ਤੇ ਹੁਣ ਆਪਾਂ ਪ੍ਰਭੂ ਦੇ ਚਰਨਾਂ 'ਚ ਹੀ ਬੈਠੇ ਹਾਂ, ਸਾਕਸ਼ਾਤ ਮਹਾਕਾਲ ਬੈਠੇ ਸਾਹਮਣੇ ਤੇ ਤੁਸੀਂ ਪ੍ਰਭੂ ਦੇ ਕੋਲ ਹੀ ਆਏ ਹੋ।
ਸਰ, ਤੁਹਾਡੀ ਜਿਹੜੀ ਇਹ ਲਗਨ ਹੋਈ ਹੈ 10 ਸਾਲ ਪਹਿਲੇ, ਕਿਸ ਤਰ੍ਹਾਂ ਜਾਗਰਿਤ ਹੋਈ ਤੁਹਾਡੀ?
ਦੇਖੋ, ਪਿਛਲੇ 10 ਸਾਲ ਤੋਂ ਪਹਿਲੇ ਤੁਹਾਨੂੰ ਦੱਸਦਾ, ਪਹਿਲੇ ਤਾਂ ਮੇਰੀ ਫੈਮਿਲੀ ਜਿਹੜੀ ਹੈਗੀ ਸੀ, ਹੁਣ ਵੀ ਹੈਗੇ ਜਿਹੜੇ, ਉਹ ਰਾਧਾ ਸਵਾਮੀ ਹੈ, ਜਿਹੜੇ ਆਪਾਂ ਕਹਿੰਦੇ ਆ ਬਿਲਕੁਲ ਕੱਟੜ ਰਾਧਾ ਸਵਾਮੀ। ਸ਼ੁਰੂ ਤੋਂ ਕਹਿੰਦਾ ਪਾਕਿਸਤਾਨ ਤੋਂ, ਪਾਕਿਸਤਾਨ ਦੇ ਟਾਈਮ 'ਤੇ ਕਹਿੰਦਾ 1948 ਦੇ ਉਹ ਰਾਧਾ ਸਵਾਮੀ ਹੀ ਜਦ ਦੇ ਰਾਧਾ ਸਵਾਮੀ ਆਪਣਾ ਜਿਹੜੇ ਸਤਸੰਗ ਘਰ ਬਣਿਆ, ਉਹ ਸ਼ੁਰੂ ਤੋਂ ਹੀ ਉਹ ਰਾਧਾ ਸਵਾਮੀ ਹੈ। ਮੇਰੇ ਜਿੰਨੇ ਵੀ ਪਰਿਵਾਰ ਦੇ ਵਿੱਚ ਮੈਂਬਰ ਹੈਗੇ ਸਾਰੇ ਟੋਟਲ ਹੀ ਰਾਧਾ ਸਵਾਮੀ ਹੈ। ਸਿਰਫ ਮੇਰੀ ਵਾਈਫ, ਮੇਰੇ ਬੇਟੇ ਨੂੰ ਛੱਡ ਕੇ ਔਰ ਮੈਨੂੰ ਛੱਡ ਕੇ ਉਸ ਕਹਿੰਦਾ ਉਹਨੂੰ ਬਸ ਬਾਬੇ ਦੀ ਸੇਵਾ 'ਚ ਲੱਗੇ ਆ। ਬਾਬੇ ਨੇ ਆਪਣੀ ਸੇਵਾ 'ਚ ਲਵਾਇਆ ਹੈ। ਬਾਬੇ ਨੇ, ਬਾਬਾ ਕਹਿੰਦੇ ਕਰਨ ਵਾਲਾ ਉਹ, ਕਰਾਉਣ ਵਾਲਾ ਉਹ, ਸਮੇਂ ਬੁਲਾਉਣ ਵਾਲਾ। ਮੇਨ ਤਾਂ ਸਭ ਤੋਂ ਵੱਡਾ ਸਮੇਂ ਹੁੰਦਾ। ਕਹਿੰਦੇ ਇਨਸਾਨ ਕੁਛ ਨਹੀਂ ਕਰਦਾ, ਸਮੇਂ ਕਰਾਉਂਦਾ ਹੁੰਦਾ ਇਨਸਾਨ ਦੇ ਕੋਲ। ਹੁਣ ਜਿਹੜੇ ਮੇਰੇ ਫਾਦਰ ਸਾਹਿਬ ਹੈਗੇ ਆ, ਉਹ ਰਾਧਾ ਸਵਾਮੀ ਹੈ। ਪਹਿਲੇ ਉਹ ਨਹੀਂ ਮੰਨਦੇ ਸੀ ਭੋਲੇਨਾਥ ਨੂੰ, ਹੁਣ ਉਹ ਵੀ ਮੰਨਣਾ ਸ਼ੁਰੂ ਕਰ ਦਿੱਤਾ। ਐਟੋਮੈਟਿਕ ਹੈ, ਬਾਬਾ ਹੈ, ਬਾਬਾ ਚਾਹਵੇ। ਦੇਖੋ, ਇਹ ਤਾਂ ਹੈੱਡ ਆਫਿਸ ਹੈ ਮਹਾਕਾਲ ਦਾ, ਠੀਕ ਹੈ, ਜਿੱਥੇ ਬਾਬਾ ਜੀ ਨੇ ਸੇਵਾ ਪਰਮਾਨੈਂਟਲੀ ਲਾਈ ਹੋਈ ਹੈ। ਇਸ ਤੋਂ ਇਲਾਵਾ ਆਪਾਂ ਲੁਧਿਆਣਾ ਨਹੀਂ, ਪੂਰੇ ਇੰਡੀਆ ਦੇ ਵਿੱਚ, ਇੰਟਰਨੈਸ਼ਨਲ ਵੀ, ਜਿੱਥੇ ਬਾਬੇ ਦਾ ਹੁਕਮ ਆਵੇ, ਬਗੈਰ ਹੁਕਮ ਤੋਂ ਆਪਾਂ ਜਾਣਾ ਨਹੀਂ। ਕਿਸੇ ਦਾ ਫੋਨ ਆਊਗਾ ਵੀ, ਮਗਰ ਬਾਬੇ ਨੇ ਜੋ ਹੁਕਮ ਦਵਾਇਆ, ਅੱਜ ਫੋਨ ਆਇਆ ਕਿਸੇ ਦਾ, ਜੋ ਹੁਕਮ ਆ ਗਿਆ ਤੇ ਸੇਮ ਡੇ ਹੋ ਜਾਊਗਾ, ਨਹੀਂ ਤੇ ਕਹਿਣਾ ਮਹੀਨਾ ਵੀ ਲੱਗ ਜਾਂਦਾ, ਸਾਲ ਵੀ ਲੱਗ ਜਾਂਦਾ। ਬਗੈਰ ਹੁਕਮ ਤੋਂ ਨਹੀਂ ਜਾਣਾ। ਇੱਥੇ ਕਿਹੜੇ ਕੋਈ ਸੇਵਾ ਲੈਣੀ ਹੈ, ਇੱਥੇ ਸੇਵਾ ਜੈ ਸ਼ੰਕਰ ਹੈ, ਇਹ ਤੇ ਬਾਬੇ ਨੇ ਸੇਵਾ ਲਵਾਈ ਹੋਈ ਹੈ।
ਇਹ ਜਿਹੜੀ ਤੁਸੀਂ ਸੇਵਾ ਕਰਦੇ ਹੋ, ਕਿ ਹਰ ਮਹੀਨੇ ਦੇ ਵਿੱਚ ਜਾਂ ਕਰਦੇ ਹੋ ਜਾਂ ਮੰਥ, ਹਫ਼ਤੇ ਵਿੱਚ ਕਰਦੇ ਹੋ?
ਇਹ ਹਰ ਸੋਮਵਾਰ ਨੂੰ।
ਹਰ ਸੋਮਵਾਰ।
ਕਹਿੰਦੇ ਹਨੇਰੀ ਆਵੇ, ਤੂਫਾਨ ਆਵੇ, ਕਹਿੰਦੇ ਭਾਵੇਂ ਜਲ, ਕਹਿੰਦਾ ਜਲ ਪ੍ਰਲੇ ਆਵੇ ਭਾਵੇਂ, ਤਾਂ ਵੀ ਕਹਿੰਦਾ ਮਤਲਬ ਇੱਥੇ ਪਹੁੰਚਣਾ ਹੈ, ਕਰਨੀ ਹੀ ਪੈਣੀ ਹੈ। ਕਹਿੰਦੇ ਆਪਣੇ ਹਫ਼ਤੇ ਦੇ ਵਿੱਚ ਕਹਿੰਦਾ ਸੋਮਵਾਰ ਤੇ ਇੱਕ ਦਿਨ ਹੀ ਆਉਣਾ ਅਤੇ ਬਾਕੀ ਜਿਹੜੇ ਦਿਨ ਹੈਗੇ ਆ ਉਹ ਬਾਬੇ ਨੇ ਤੇ ਜੋ ਮਰਜ਼ੀ ਕਰੋ, ਸੋਮਵਾਰ ਇੱਥੇ ਆਉਣਾ ਹੀ ਪੈਣਾ। ਕਹਿੰਦੇ ਜੀਂਦੇ ਜਾਂ ਮਰਦੇ, ਕਹਿੰਦੇ ਬਾਬੇ ਦੀ ਸੇਵਾ 'ਚ ਲੱਗੇ ਆ। ਜੋ ਆਪਾਂ ਬਾਬੇ ਨੂੰ ਅਰਪਿਤ ਕਰਤਾ ਅਤੇ ਬਾਬੇ ਨੇ ਆਪਣੇ ਸੇਵਾ ਲਵਾ ਹੀ ਲੈਣੀ ਹੈ। ਆਪਣੇ ਬਾਬੇ ਨੇ ਸਿਸਟਮ ਬਣਾਇਆ ਹੈ, ਕਹਿੰਦੇ ਕੋਈ ਆਵੇ ਨਾ ਆਵੇ ਤੁਸੀਂ ਆਉਣਾ। ਜੇ ਬਾਬੇ ਨੇ ਕਿਹਾ ਕੋਈ ਕਰੇ ਨਾ ਕਰੇ, ਬਾਬੇ ਦੇ ਕੋਲ ਬਹਿਣਾ ਹੈ। ਹੁਣ ਸ਼ਿੰਗਾਰ ਪਹਿਲੇ ਤਾਂ ਦੱਸਾਂ ਮੈਂ, ਸ਼ਿੰਗਾਰ ਮੈਂ ਨਹੀਂ ਕਰਦਾ, ਬਾਬਾ ਆਪ ਹੀ ਕਰਾਉਂਦਾ। ਇਹ ਹੱਥ ਵੀ ਬਾਬੇ ਦੇ ਉੱਤੇ ਹੈ, ਤੁਹਾਡੇ ਸਾਹਮਣੇ ਬੈਠਾ, ਕਰਨ ਵਾਲਾ ਉਹ, ਕਰਾਉਣ ਵਾਲਾ ਕਿਸ ਰੂਪ 'ਚ ਆਉਣਾ ਇਹ ਵੀ ਨਹੀਂ ਪਤਾ ਸਾਨੂੰ, ਕਿਉਂਕਿ ਇੱਧਰ ਜੇ ਬਾਬੇ ਨੇ ਆਪ ਹੀ ਤਿਆਰ ਹੋਣਾ, ਆਪ ਹੀ ਕਰਾਉਣਾ, ਅਤੇ ਫਿਰ ਆਪ ਹੀ ਤਿਆਰ ਹੋਣਾ, ਆਪਣੇ ਆਪ ਹੀ ਰੂਪ ਆਪਣਾ ਲਿਆਉਣਾ। ਕਿਉਂਕਿ ਕਈ ਦੁਨੀਆ ਕੀ ਕਰਦੀ ਹੈ ਸ਼ਿੰਗਾਰ, ਕੀ ਕਹਿੰਦੇ ਮੈਂ ਸ਼ਿੰਗਾਰ ਕਰਨਾ ਹੈ। ਸ਼ਿੰਗਾਰ ਤੇ ਕਹਿਣਾ ਮਤਲਬ ਹਰ ਕੋਈ ਦੇਖ ਕੇ ਕਰ ਸਕਦਾ, ਕਾਪੀਰਾਈਟ ਕਰ ਸਕਦਾ। ਇਹ ਕਾਪੀਰਾਈਟ ਨਹੀਂ ਹੋਣਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਜੋ ਪ੍ਰਭੂ ਨੇ ਜਿਸ ਰੂਪ 'ਚ ਆਉਣਾ ਉਸੇ ਰੂਪ 'ਚ ਆਉਣਾ।
ਦੇਖਿਆ ਜਾਵੇ ਇਸ ਭਗਤ ਜੀ ਕਿ ਜਿਹੜਾ ਸ਼ਿੰਗਾਰ ਤੁਸੀਂ ਕਰ ਰਹੇ ਹੋ, ਤੁਹਾਡਾ ਪਰਿਵਾਰ ਵੀ ਹੈ ਤੇ ਪਰਿਵਾਰ ਦੇ ਵਿੱਚ ਵੀ ਤਾਂ ਕਹਿੰਦੇ ਵੀ ਹਾਂ ਜੀ ਪੇਟ ਵਾਸਤੇ ਕੁਛ ਨਾ ਕੁਛ ਕਰਨਾ ਪੈਂਦਾ। ਕੀ ਰੋਜ਼ਗਾਰ ਕੀ ਤੁਹਾਡਾ ਇਹੀ ਰੋਜ਼ਗਾਰ?
ਦੇਖੋ, ਮੇਰਾ ਹੈਗਾ ਹੋਜਰੀ ਦਾ ਬਿਜ਼ਨਸ ਅਤੇ ਉਹ ਸਮਝੋ ਹਫ਼ਤਾ ਦੇ ਕੰਮ ਹੋਣਾ ਹੀ ਹੋਣਾ। ਹਰ ਸੋਮਵਾਰ ਨੂੰ ਬਾਬੇ ਦੇ ਨਾਮ ਤੋਂ ਕਹਿਣਾ ਮਤਲਬ ਘਰਦਿਆਂ ਨੇ ਵੀ ਇਜਾਜ਼ਤ ਦਿੱਤੀ ਹੈ ਜਾ ਕਿ ਸੋਮਵਾਰ ਨੂੰ ਕੰਮ ਕੋਈ ਨਹੀਂ ਕਰਨਾ ਅਤੇ ਬਾਬੇ ਦੇ ਚਰਨਾਂ 'ਚ ਜਿੱਥੇ ਲੱਗਿਆ ਲੱਗਾ ਰਹਿ, ਜੋ ਕਰ ਰਿਹਾ ਕਰੀ ਜਾ। ਇਹ ਤਾਂ ਬਾਬੇ ਦੀ ਸੇਵਾ ਹੁਣ ਕਰਨੀ ਪੈਣੀ ਹੈ।
ਇਹ ਜਿਹੜਾ ਤੁਸੀਂ ਇਹ ਬਾਬਾ ਜੀ ਦੇ ਭੋਲੇ ਸ਼ੰਕਰ ਤੋਂ ਸ਼ਿੰਗਾਰ ਕਰ ਰਹੇ ਹੋ, ਇਹਨੂੰ ਕਿੰਨੇ ਸਮੇਂ ਤੋਂ ਤੁਸੀਂ ਤਿਆਰ ਕਰ ਰਹੇ ਹੋ ਵੀ ਕਿੰਨੇ ਵਜੇ ਤੱਕ ਇਹ ਮਤਲਬ ਕੰਪਲੀਟ ਹੁੰਦਾ ਜਾਂ ਸ਼ਿੰਗਾਰ?
ਦੇਖੋ, 1 ਵਜੇ ਬਹਿਣਾ, ਬਾਕੀ ਹੁਣ ਦੇਖ ਲਓ ਟਾਈਮ 4 ਪਲੱਸ ਹੋ ਚੁੱਕਾ ਹੈ, 5 ਵਜੇ ਤੱਕ ਬਾਬਾ ਜੀ ਕੰਪਲੀਟ ਹੋ ਜੂਗੇ।
ਅੱਛਾ।
ਹਾਲੇ ਵੀ ਟਾਈਮ ਲੱਗਣਾ, ਹਾਲੇ ਵੀ ਬਾਬਾ ਜੀ ਕੰਪਲੀਟ ਨਹੀਂ ਹੋਏ, ਹਾਲੇ ਬਾਬੇ ਤਸੱਲੀ ਨਹੀਂ ਹੋਈ।
ਹੂੰ
ਤਸੱਲੀ ਹੋ ਗਈ, ਬਾਬਾ ਜੀ ਨੇ ਫਿਰ ਆਪਣੇ ਹੁਕਮ ਦੇਣਾ, ਮੈਂ ਤਿਆਰ ਹੋ ਗਿਆ, ਬਾਕੀ ਆਪਣੇ ਕਾਰੇ ਕਰੋ।
ਹੂੰ
ਇੱਥੇ ਆਉਣ ਦਾ ਕਹਿੰਦੇ ਨਾ ਆਉਣ ਦਾ ਸਮੇਂ ਹੈ ਨਾ ਜਾਣ ਦਾ ਸਮੇਂ ਹੈ। ਕਹਿੰਦੇ ਆਉਣ ਦਾ ਦਰਵਾਜ਼ਾ ਵੀ ਉਹੀ ਹੈ, ਜਾਣ ਦਾ ਵੀ ਉਹੀ ਹੈ, ਕਿ ਪ੍ਰਭੂ ਦਾ ਹੁਕਮ ਦੇ ਹਿਸਾਬ ਨਾਲ ਚੱਲਣਾ।
ਕੀ ਹਾਂ, ਤੇ ਕੀ ਤੁਸੀਂ ਆਮ ਪਬਲਿਕ ਨੂੰ ਜਾਂ ਕੀ ਆਪਣੇ ਜਿਹੜੇ ਸੰਸਥਾ ਨੇ ਜਾਂ ਕੀ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਭੋਲੇ?
ਦੇਖੋ, ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਮੈਂ ਇਹੋ ਸੰਦੇਸ਼ ਸਾਰਿਆਂ ਨੂੰ ਇਹੋ ਦੇਣਾ ਚਾਹੁੰਦਾ, ਦੇਖੋ ਪ੍ਰਭੂ ਦੇ ਕਾਰਿਆਂ ਵਿੱਚ ਲੱਗੋ, ਪ੍ਰਭੂ ਦੀ ਸੇਵਾ ਦੇ ਵਿੱਚ ਲੱਗੋ। ਆਪਾਂ ਕਿੱਥੇ ਆ ਟਾਈਮ ਵੇਸਟ ਕਰੀ ਜਾਂਦੇ ਹਾਂ, ਕਹਿੰਦਾ ਕਿੱਥੇ ਟਾਈਮ ਵੇਸਟ ਕਰਨ ਲੱਗੇ ਆ। ਕਦੀ ਕਿਸੇ ਯਾਰਾਂ ਨਾਲ ਟਾਈਮ ਬਰਬਾਦ ਕਰ ਰਹੇ ਹਾਂ, ਕਦੀ ਕੁਛ ਕਰ ਰਹੇ ਹਾਂ, ਕਦੀ ਕਿਸੇ ਰਿਸ਼ਤੇਦਾਰਾਂ ਕੋਲ ਜਾ ਰਹੇ ਹਾਂ, ਕਦੀ ਕਿੱਥੇ ਜਾ ਰਹੇ ਹਾਂ, ਕਦੀ ਸ਼ਰਾਬਾਂ ਪੀ ਰਹੇ ਹਾਂ, ਕੁਛ ਕਰ ਰਹੇ ਹਾਂ, ਮਗਰ ਪ੍ਰਭੂ ਦੇ ਕਾਰਿਆ ਭੁੱਲੇ ਫਿਰਦੇ ਹਾਂ। ਆਪਾਂ ਧਰਮ ਦੇ ਕੰਮ 'ਚ ਹੱਥ ਵਟਾਉਂਦੇ ਨਹੀਂ। ਆਪਾਂ ਧਰਮ ਦੇ ਕੰਮ 'ਚ ਕੋਈ ਕਹਿ ਦੇਵੇ ਹਾਂਜੀ ਇਹ ਕਾਰਿਆ ਕਰ ਲਓ, ਉਹ ਕਹਿੰਦਾ ਛੱਡ ਮੈਂ ਕੀ ਲੈਣਾ ਨਾ, ਮੈਨੂੰ ਤਾਂ ਆਪਣੇ ਕੰਮ ਤੋਂ ਫੁਰਸਤ ਨਹੀਂ ਹੈਗੀ। ਜੋ ਮੁਸੀਬਤ ਆਉਂਦੀ ਸਿਰ 'ਤੇ ਮੁਸੀਬਤ ਪੈਂਦੀ ਹੈ, ਫਿਰ ਪ੍ਰਭੂ ਯਾਦ ਆਉਂਦਾ। ਪ੍ਰਭੂ ਕਹਿੰਦੇ ਪਹਿਲੇ ਹੀ ਆ ਜਾਓ, ਪਹਿਲੇ ਦਰਵਾਜ਼ਾ ਖੁੱਲ੍ਹਾ ਹੈ, ਪਹਿਲੇ ਹੀ ਮੈਂ ਬੈਠਾ ਜੱਫੀ ਪਾਉਣ ਲਈ, ਜੋ ਆਉਂਗੇ ਨਹੀਂ ਤਾਂ ਪਾਉਂਗੇ ਕਿੱਥੋਂ? ਕਹਿੰਦਾ ਆਪਾਂ ਕੋਈ ਕਾਰ ਕਰਾਂਗੇ ਤਦ ਹੀ ਕੁਛ ਹੋਊਗਾ। ਹੁਣ ਦੇਖੋ, ਮੈਂ ਕੋਈ ਸੋਚ ਕੇ ਥੋੜ੍ਹਾ ਆਉਂਦਾ ਇੱਥੇ ਕਿ ਪ੍ਰਭੂ ਮੈਨੂੰ ਐ ਮਿਲੂਗਾ ਮੈਂ ਤਾਂ ਆਵਾਂਗਾ, ਮਗਰ ਮੇਰੀ ਤਾਂ ਡਿਊਟੀ ਹੈਗੀ ਹੈ, ਮੈਨੂੰ ਪ੍ਰਭੂ ਨੇ ਡਿਊਟੀ ਇਸ ਕਹਿਣਾ ਮੈਂ ਜ਼ਿੰਮੇਵਾਰੀ ਦਿੱਤੀ ਹੈ ਕਿ ਆਉਣਾ ਆਉਣਾ, ਬਾਕੀ ਕੰਮ ਤੇਰਾ ਨਹੀਂ ਮੇਰਾ। ਹੁਣ ਤੇਰੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਹੁਣ ਤੇਰੀ ਕੋਈ ਲੱਤ ਖਿੱਚੇ ਅਤੇ ਤੇਰੀ ਲੱਤ ਖਿੱਚ ਨਹੀਂ ਸਕਦਾ, ਕਿਉਂ? ਨੰਦੀ ਲੱਤ ਖਿੱਚੂਗਾ, ਫਿਰ ਨੰਦੀ ਲੱਤ ਮਾਰੂਗਾ, ਫਿਰ ਬਾਬਾ ਕਹਿੰਦਾ ਫਿਰ ਉਹ ਕਿੱਥੇ ਜਾ ਕੇ ਗਿਰੂਗਾ। ਇਸ ਕਰਕੇ ਕਹਿੰਦੇ ਹਾਂ ਆਪਾਂ ਪ੍ਰਭੂ ਦੇ ਕਾਰ ਕਰਾਂਗੇ। ਦੇਖੋ, ਮੈਂ ਵੀ ਇੱਕ ਆਮ ਇਨਸਾਨ ਹਾਂ, ਸਮਝੇ, ਆਮ ਇਨਸਾਨ ਦੀ ਤਰ੍ਹਾਂ ਹੀ ਹੈ, ਮਗਰ ਆਪਾਂ ਪ੍ਰਭੂ ਦੇ ਚਰਨਾਂ 'ਚ ਬੈਠੇ ਹਾਂ। ਪ੍ਰਭੂ ਕਹਿੰਦੇ ਸਾਰੇ ਹੀ ਮੇਰੇ ਭਗਤ ਹੈ, ਮਗਰ ਆਉਂਗੇ ਤਾਂ ਪ੍ਰਿਯ ਬਣੋਗੇ, ਜੋ ਆਉਂਗੇ ਨਹੀਂ ਕੁਛ ਪਾਉਂਗੇ ਨਹੀਂ।
ਹੁਣ ਦੇਖੋ, ਇਸ 15 ਜੁਲਾਈ ਨੂੰ ਸ਼ਿਵਰਾਤਰੀ ਸੀ ਅਤੇ ਬਾਬਾ ਮਹਾਕਾਲ ਜੀ, ਅਤੇ ਬਾਬਾ ਮਹਾਕਾਲ ਖੁਦ ਆਇਆ, ਆਪ ਵੀ ਆਏ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸ਼ਿਸ਼ਯ ਵੀ ਆਏ। ਕਹਿਣਾ ਮਤਲਬ ਸਾਧੂ ਸੰਤ ਦੀ ਪੂਰੀ ਆਏ, ਸਾਧੂ ਸੰਤ ਵੀ ਆਏ ਅਤੇ ਪੰਡਿਤ ਜੀ ਵੀ ਆਏ, ਆਪਣੇ ਉਜੈਨ ਦੇ ਪੁਜਾਰੀ ਜੀ, ਮੁੱਖ ਪੁਜਾਰੀ ਰਮਨ ਤ੍ਰਿਵੇਦੀ ਜੀ, ਉਹਨਾਂ ਨਾਲ ਪਤਾ ਨਹੀਂ ਕੌਣ ਕੌਣ ਆਏ, ਕਿੱਥੋਂ ਕਿੱਥੋਂ ਅਘੋਰੀ ਆਏ। ਕੋਈ ਇਹ ਤਾਂ ਹੈ ਨਹੀਂ ਕੋਈ ਪੈਸੇ ਦੇ ਕੇ ਬੁਲਾਏ, ਉਹ ਤਾਂ ਪ੍ਰੇਮ ਦੇ ਨਾਲ ਆਏ ਹੈ। ਕਿਉਂਕਿ ਜਿਹੜੇ ਕਹਿਣਾ ਜੇ ਅਸਲ ਹੁੰਦੀ ਹੈ ਉਹ ਪੈਸੇ ਨਾਲ ਨਹੀਂ ਆਉਂਦੀ, ਉਹ ਪ੍ਰੇਮ ਨਾਲ ਆਉਂਦੀ ਹੈ। ਹੁਣ ਤੁਸੀਂ ਪਰਮਾਤਮਾ ਨੂੰ ਪਰਮਾਤਮਾ ਅੱਗੇ ਪੈਸੇ ਦਾ ਪਾ ਦਿਓ ਕਿ ਪਰਮਾਤਮਾ ਨੂੰ ਕੋਈ, ਪਰਮਾਤਮਾ ਤੁਹਾਡੇ ਅੱਗੇ ਪੈਸੇ ਚੜਾਉਂਦਾ, ਤੂੰ ਮੇਰਾ ਕਾਰ ਕਰਦੇ। ਪਰਮਾਤਮਾ ਪੈਸੇ ਦਾ ਭੁੱਖਾ ਨਹੀਂ, ਪਰ ਆਪਾਂ ਪ੍ਰੇਮ ਦਾ। ਹੁਣ ਆਪਾਂ ਹਿੰਦੂ ਹੈ, ਹੁਣ ਦੇਖ ਲਓ, ਹੁਣ ਹਰਿਆਣਾ 'ਚ ਕੀ ਹੋਇਆ, ਆਪਣੀ ਸ਼ੋਭਾ ਯਾਤਰਾ ਦੇ ਵਿੱਚ ਮੁਸਲਮਾਨਾਂ ਨੇ ਪਥਰਾਵ ਕੀਤਾ, ਗੋਲੀਆਂ ਚਲਾਈਆਂ ਅਤੇ ਆਪਣੇ ਹਿੰਦੂ ਉੱਧਰ ਦੇਖੋ, ਹਿੰਦੂ ਨੂੰ ਆਦੇਸ਼ ਨਹੀਂ ਹੈਗਾ, ਹਿੰਦੂ 'ਚ ਏਕਤਾ ਨਹੀਂ ਹੈਗੀ। ਆਪਣੇ ਕਿੰਨ ਸੀ ਆਪਣੇ ਕੋਲ ਹੁਣ ਹਥਿਆਰ, ਕਹਿੰਦਾ ਜੋ ਉਹ ਹਥਿਆਰ ਚੱਕ ਸਕਦੇ, ਸਾਨੂੰ ਅਸੀਂ ਨਹੀਂ ਹਥਿਆਰ ਚੱਕ ਸਕਦੇ। ਹੁਣ ਆਪਾਂ ਨੂੰ ਵੀ ਚੱਕਣੇ ਪੈਣੇ ਆ ਕਿ ਆਪਾਂ ਨੂੰ ਵੀ ਆਪਣੀ ਪਾਵਰ ਦਿਖਾਉਣੀ ਪੈਣੀ ਹੈ ਕਿ ਸਾਡੇ ਕੋਲ ਪਾਵਰ ਹੈਗੀ ਹੈ। ਤੁਸੀਂ ਕਰ ਸਕਦੇ, ਅਸੀਂ ਵੀ ਕਰ ਸਕਦੇ ਹਾਂ। ਮਗਰ ਅਸੀਂ ਹਿੰਦੂ ਕਦੇ ਕਿਸੇ ਦੇ ਅੱਤਿਆਚਾਰ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿ ਉਹ ਹਿੰਦੂ ਆਪਣੇ ਧਰਮ ਨੂੰ ਇਹ ਤਾਂ ਦੇਖ ਕੇ ਕਿ ਅਸੀਂ ਕੀ ਲੈਣਾ, ਮਗਰ ਕਹਿੰਦਾ ਜੋ ਆਪਣੇ ਧਰਮ 'ਤੇ ਆੜ ਆਪਣੇ ਹਾਨੀ ਹੋਵੇ ਤੇ ਫਿਰ ਆਪਾਂ ਨੂੰ ਹਿੰਦੂ ਨੂੰ ਫਿਰ ਦਿਖਾਉਣਾ ਪੈਣਾ ਕਿ ਅਸੀਂ ਵੀ ਯੋਧਾ ਹੈਗੇ ਹਾਂ। ਹੁਣ ਤੇ ਯੋਧਾ ਬਣਨਾ ਹੀ ਪੈਣਾ, ਨਹੀਂ ਬਣੋਗੇ ਤੇ ਆਉਣ ਵਾਲੀ ਜਿਹੜੀ ਪੁਸ਼ਤਾ ਹੈਗੀ ਗਾਲਾਂ ਹੀ ਕੱਢੂਗੀ, ਤੁਸੀਂ ਕੀ ਕੀਤਾ। ਆਪਾਂ ਕਹਿੰਦੇ ਹਾਂ ਕਿ ਪ੍ਰਭੂ ਦੇ ਕਾਰ ਦੇ ਨਾਲ ਨਾਲ ਆਪਣੇ ਧਰਮ ਦੇ ਵੀ ਕਾਰ ਕਰੋ, ਕਿ ਧਰਮ ਨੂੰ ਵੀ ਅੱਗੇ ਵਧਾਓ, ਆਪਣੇ ਧਰਮ 'ਚ ਪੱਕੇ ਹੋਵੇ। ਹਰ ਬੰਦੇ ਨੂੰ ਹਰ ਮੰਦਰ 'ਚ ਜਾਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸੰਸਕਾਰ ਦੇਣੇ ਚਾਹੀਏ।
ਜਿਹੜੀ ਤੁਸੀਂ ਇਹ ਕਲਾ ਸਿੱਖੀ ਹੈ, ਇਹ ਕੀ ਤੁਸੀਂ ਸਿੱਖੀ?
ਇਹ ਕਲਾ ਸਿੱਖੀ ਨਹੀਂ ਹੈ, ਇਹ ਪ੍ਰਭੂ ਦਾ ਗਿਫਟ ਹੈ। ਕਿ ਮੈਂ ਕੋਈ ਆਰਟਿਸਟ ਨਹੀਂ ਹੈਗਾ।
ਅੱਛਾ, ਗੋਡ ਗੋਡ ਗਿਫਟ ਹੈ।
ਹੈ ਇਹ ਬਸ ਬਾਬੇ ਨੇ 2013 ਤੋਂ ਬਾਅਦ ਬਸ ਜੋ ਵੀ ਹੈ, ਕਹਿੰਦੇ ਕੋਈ ਚੀਜ਼ ਹੁੰਦੀ ਤੁਹਾਡੇ ਹਰ ਇਨਸਾਨ ਦੇ ਅੰਦਰ ਕੁਛ ਨਾ ਕੁਛ ਕਲਾ ਹੁੰਦੀ ਹੈ, ਮਗਰ ਕਲਾ ਕਹਿ ਲਓ ਜਾਂ ਕਹਿਣਾ ਮਤਲਬ ਗੁਣ ਕਹਿ ਲਓ, ਉਹ ਉਦੋਂ ਹੀ ਆਉਣਾ ਜਦੋਂ ਸਮੇਂ ਆਉਣਾ। ਹੁਣ ਤੁਸੀਂ ਹੋ, ਤੁਸੀਂ ਆਪਣਾ ਜਰਨਲਿਸਟ ਸ਼ੁਰੂ ਤੋਂ ਤਾਂ ਹੈ ਨਹੀਂ ਸੀ, ਇਹ ਵੀ ਤੁਹਾਡਾ ਸਮੇਂ ਆਉਣ 'ਤੇ ਤੁਹਾਨੂੰ ਇਹ ਕਹਿਣਾ ਮਤਲਬ ਇਹ ਵੀ ਇੱਕ ਸੇਵਾ ਮਿਲੀ ਹੈ, ਸੇਵਾ ਲਾ ਲਓ ਜਾਂ ਜੋ ਵੀ ਲਾ ਲਓ, ਪ੍ਰਭੂ ਨੇ ਕੋਈ ਜਰੀਆ ਬਣਾਇਆ, ਸਮੇਂ ਆਉਣ 'ਤੇ ਹੀ ਹੁੰਦਾ।
ਜੀ ਜੀ।
ਹੁਣ ਦੇਖੋ, ਮੈਂ ਸ਼ੁਰੂ ਤੋਂ ਇੱਧਰ ਕੀ ਸੀ, ਇੱਕ ਵਪਾਰੀ, ਠੀਕ ਹੈ, ਵਪਾਰੀ ਤੋਂ ਬਾਅਦ ਕਹਿੰਦਾ ਮੈਂ ਸੇਵਾਦਾਰ ਬਾਬੇ ਨੇ ਬਣਾਇਆ ਆਪਣੇ, ਵਪਾਰੀ ਹੁਣ ਵੀ ਹੈਗਾ, ਮਗਰ ਆਪਣੇ ਬਾਬੇ ਨੂੰ ਕਿਹਾ ਕਿ ਮੈਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਾ ਪਵੇ, ਮੈਂ ਦੇਵਾਂ। ਕਿਉਂ? ਮੈਂ ਧਰਮ ਦੇ ਕੰਮ ਦੇ ਵਿੱਚ ਕਹਿੰਦਾ ਆਪਣੀ ਆਹੂਤੀਆਂ ਪਾਉਂਦਾ ਰਵਾਂ। ਕਹਿੰਦਾ ਹੁਣ ਜੋ ਵੀ ਕਾਰਜ ਹੋਵੇ, ਕਿਸੇ ਜਗ੍ਹਾ ਵੀ ਹੋਵੇ, ਮੇਰੀ ਲੋੜ ਹੋਵੇ ਤੇ ਪ੍ਰਭੂ ਮੈਂ ਸਭ ਤੋਂ ਅੱਗੇ ਹੋਵਾਂ, ਸਭ ਤੋਂ ਲਾਸਟ ਨਾ ਹੋਵਾਂ, ਸਭ ਤੋਂ ਅੱਗੇ ਲਾਈਨ 'ਚ ਹੋਵਾਂ। ਕਿਉਂ ਜ਼ਰੂਰੀ ਹੋਣਾ ਤਨ ਮਨ, ਕਹਿੰਦਾ ਤਨ ਮਨ ਦੀ ਸੇਵਾ ਆਪਾਂ ਕਰਦੇ ਹਾਂ, ਤਨ ਮਨ, ਤਨ ਅਤੇ ਮਨ, ਮਨ ਵੀ ਹੋਣਾ ਚਾਹੀਦਾ ਅਤੇ ਧਨ ਵੀ ਹੋਣਾ ਚਾਹੀਦਾ। ਬੰਦਾ ਕਹਿੰਦਾ ਜਿਹੜੀ ਤੁਹਾਡੇ ਕੋਲ ਸੇਵਾ ਉਹ ਤਾਂ ਕਰੋ ਆ ਕੇ, ਜ਼ਰੂਰੀ ਥੋੜ੍ਹਾ ਧਨ ਦੀ ਕਰੋਗੇ। ਮਗਰ ਅੱਜ ਦਾ ਇਨਸਾਨ ਕੀ ਹੈ, ਅਗਲਾ ਕਹਿੰਦਾ ਯਾਰ ਇਹ ਕਿਉਂ ਅੱਗੇ ਜਾ ਰਿਹਾ, ਇਹ ਕਿਉਂ ਅੱਗੇ ਜਾ ਰਿਹਾ, ਮਗਰ ਕਹਿੰਦਾ ਲੱਤ ਖਿੱਚੋ, ਉਹਨੂੰ ਪਿੱਛੇ ਬੁਲਾਓ। ਇਹ ਨਹੀਂ ਕਹਿੰਦੇ ਇਹਦੇ ਨਾਲ ਮੋਢਾ ਲਾਈਏ, ਹੋਰ ਅੱਗੇ ਵਧਾਈਏ। ਹੁਣ ਦੇਖੋ 15 ਜੁਲਾਈ ਨੂੰ ਕੀ ਹੋਇਆ, ਕੈਸੇ ਕੈਸੇ ਚਮਤਕਾਰ ਹੋਏ। ਪਹਿਲੇ ਤੁਹਾਨੂੰ ਦੱਸਾਂਗਾ, 12 ਤਰੀਕ ਨੂੰ ਜਿਹੜੇ ਆਪਣੇ ਮਹਾਕਾਲ ਭੈਰਵ ਅਖਾੜੇ ਤੋਂ ਸ਼੍ਰੀ ਸ਼੍ਰੀ 1008 ਮੰਡੇਸ਼ਵਰ ਮਹਾਮੰਡੇਸ਼ਵਰ ਆਚਾਰਿਆ ਕੈਲਾਸ਼ਪੁਰੀ ਮਹਾਕਾਲ ਬਾਬਾ, ਜੋ ਕਿ ਇਧਰ ਮਹਾਕਾਲ ਬਾਬਾ ਜੀ ਹੈਗੇ ਆ ਆਪਣੇ ਮਹਾਰਾਸ਼ਟਰ ਤੋਂ, ਮੁੰਬਈ ਤੋਂ, ਉਹਨਾਂ ਦਾ ਅਖਾੜਾ ਉੱਥੇ ਮੁੰਬਈ 'ਚ ਹੈਗੇ ਆ, ਤੇ ਉਹ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ, ਲੁਧਿਆਣਾ ਧਰਤੀ ਦੇ ਵਿੱਚ 15 ਜੁਲਾਈ ਨੂੰ ਆਏ ਸੀ। ਤੇ ਉਹਨਾਂ ਨੇ ਭਵਿੱਖਬਾਣੀ ਨਹੀਂ ਕੀਤੀ, ਭਵਿੱਖਬਾਣੀ ਨਹੀਂ ਕੀਤੀ ਕਿ ਉਹ ਪੰਡਤ ਨਹੀਂ ਨਾ ਜੋਤਿਸ਼, ਉਹ ਸਾਕਸ਼ਾਤ ਮਹਾਕਾਲ। ਉਹਨਾਂ ਨੇ ਆਦੇਸ਼ ਦਿੱਤਾ ਸੀ, ਮੈਂ ਆਦੇਸ਼ ਦਿੰਦਾ ਕਿ 15 ਜੁਲਾਈ ਤੱਕ ਆਪਣਾ ਜਿੰਨਾ ਵੀ ਹੜ੍ਹ ਆਇਆ ਲੁਧਿਆਣਾ ਸ਼ਹਿਰ, ਪੂਰੇ Punjab ਦੇ ਵਿੱਚ ਹੜ੍ਹ ਆਇਆ, ਬਾਰਿਸ਼ ਦੇ ਕਰਕੇ ਪਾਣੀ ਖੜ੍ਹਾ, ਜੋ ਵੀ ਕੁਛ ਹੈ ਸਭ ਆਪਣੀ ਜਗ੍ਹਾ 'ਤੇ ਵਾਪਸੀ ਹੋ ਜਾਵੇ। ਇੱਦਾਂ ਹੀ ਹੋਇਆ ਜੋ ਉਹਨਾਂ ਨੇ ਆਦੇਸ਼ ਦਾ 14 ਜੁਲਾਈ ਸ਼ਾਮ ਤੱਕ ਆਪਣਾ 7:30 ਵਜੇ ਤੱਕ, 7:15 7:30 ਦੇ ਵਿੱਚ ਵਿੱਚ ਲੁਧਿਆਣਾ, ਆਪਣਾ ਲੁਧਿਆਣਾ ਸ਼ਹਿਰ ਦੇ ਜਿਹੜਾ ਇਲਾਕਾ ਜਿਸ ਆਪਾਂ ਇਲਾਕੇ ਬੈਠੇ ਸ਼ਮਸ਼ਾਨ ਘਾਟ, ਇਹ ਸਾਰਾ ਜਲ ਪ੍ਰਵਾਹ ਹੋਇਆ, ਸਭ ਜਲ ਦੇ ਪਾਣੀ ਪਾਣੀ ਸੀ, ਸਾਰਾ 5-5 ਫੁੱਟ ਪਾਣੀ ਸੀ ਮੰਦਰ ਦੇ ਅੰਦਰ ਵੀ, ਬਿਲਕੁਲ ਕਲੀਅਰ ਹੋ ਗਿਆ। ਹੁਣ ਆਪਾਂ ਇਹਨੂੰ ਚਮਤਕਾਰ ਨਹੀਂ ਹੋਰ ਕੀ ਕਵਾਂਗੇ, ਬਾਬਾ ਜੀ ਆਦੇਸ਼ ਕੀਤਾ। ਹੁਣ ਦੇ ਹਰਿਆਣਾ 'ਚ ਵੀ ਹੋਇਆ, ਉਹ ਵੀ ਆਦੇਸ਼ ਕੀਤਾ ਬਾਬਾ ਜੀ ਨੇ ਕਿ ਇੱਧਰ ਬੁਲਡੋਜ਼ਰ ਚੱਲਣ ਦਾ ਪਹਿਲੇ ਹੀ ਸਾਰਾ ਆਦੇਸ਼, ਪ੍ਰਭੂ ਦੇ ਆਦੇਸ਼ ਦੇ ਨਾਲ ਹੀ ਸਭ ਕੁਝ ਚੱਲ ਰਿਹਾ। ਹੁਣ ਦੇਖੋ 15 ਜੁਲਾਈ ਨੂੰ ਜੋ ਪ੍ਰਭੂ ਇਸ ਧਰਤੀ 'ਤੇ ਆਏ, ਆਪਣੇ ਸ਼ਮਸ਼ਾਨ ਧਰਤੀ 'ਤੇ ਆਏ, ਨਾਲ ਨਾਲ ਇੱਧਰ ਪ੍ਰਭੂ ਦੇ ਨਾਲ ਨਾਲ ਨੰਦੀ ਮਹਾਰਾਜ ਕਿੱਥੋਂ ਅਚਾਨਕ ਆ ਗਿਆ, ਕਾਲੇ ਰੰਗ ਦਾ ਨੰਦੀ। ਔਰ ਪ੍ਰਭੂ ਜਦੋਂ ਪੀਪਲ ਦੇ ਪੇੜ ਦੇ ਸ਼ਮਸ਼ਾਨ ਦੇ ਵਿੱਚ ਨੀਚੇ ਬੈਠੇ ਸੀ ਤੇ ਨਾਲ ਹੋਇਆ ਕੀ ਸਿਸਟਮ ਕਿ ਪ੍ਰਭੂ ਨੇ ਚਮਤਕਾਰ ਕੀ ਦਿਖਾਇਆ ਕਿ ਨੰਦੀ ਕਿੱਥੋਂ ਆਇਆ, ਉਹ ਨਾਲ ਨਾਲ ਪ੍ਰਭੂ ਦੇ ਨਾਲ ਆਇਆ। ਉਸ ਤੋਂ ਬਾਅਦ ਪ੍ਰਭੂ ਧੂਣੇ 'ਤੇ ਵਾਪਸੀ ਆਏ। ਧੂਣੇ 'ਤੇ ਪ੍ਰਭੂ ਨੇ ਜਿੱਦਾਂ ਹੀ ਧੂਣੇ ਦੇ ਅੰਦਰ ਪ੍ਰਵੇਸ਼ ਕੀਤਾ, ਪ੍ਰਵੇਸ਼ ਕਰਦੇ ਸਾਰ ਹੀ ਤੇ ਆਪਣੇ ਮੌਸਮ ਇੱਕੋ ਦਮ ਬਣ ਗਿਆ, ਕਹਿੰਦੇ ਧੁੱਪ ਤੋਂ ਸਿੱਧਾ ਹੀ ਮੌਸਮ ਬਣ ਗਿਆ। ਜਿੱਦਾਂ ਹੀ ਉਹਨਾਂ ਨੇ ਧੂਣੇ ਦੀ ਭਬੂਤੀ ਜਿੱਦਾਂ ਹੱਥ 'ਚ ਲਿੱਤੀ ਘੁਮਾਈ ਹੈ, ਤੇ ਅੱਜ ਤੋਂ ਮੈਂ ਆਦੇਸ਼ ਦਿੰਦਾ ਕਿ ਇਹ ਭਬੂਤੀ ਜਿਹੜਾ ਵੀ ਨੰਦੀ, ਆਪਣਾ ਨੰਦੀ ਸ਼ਿਵਕਾ ਨੰਦੀ ਜਿਹੜਾ ਜਿਹਨੂੰ ਵੀ ਇਹ ਭਬੂਤੀ ਦਊਗਾ ਤੇ ਉਹਦੀ ਕੋਈ ਵੀ ਬਿਮਾਰੀ, ਕੋਈ ਵੀ ਦੁੱਖ ਤਕਲੀਫ, ਧਨ ਸਮਰੱਥਾ ਕੁਛ ਵੀ ਹੋਵੇ, ਇੱਕ ਚੁਟਕੀ ਜਿਹੜਾ ਨੰਦੀ ਆਪਣੇ ਹੱਥ ਦਊਗਾ ਉਹ ਐਟੋਮੈਟਿਕ ਉਹ ਸਿੱਧ ਹੋਊਗੀ, ਐਟੋਮੈਟਿਕ ਠੀਕ ਹੋ ਜਾਊਗਾ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।